ਸਿੱਧੂ ਮੂਸੇਵਾਲੇ ਦੀ ਇੰਨੀ ਜ਼ਿਆਦਾ ਪਪੂਲੈਰਿਟੀ ਸੀ ਕਿ ਜੋ ਵੀ ਸੋਸ਼ਲ ਮੀਡੀਆ ਦੇ ਉੱਪਰ ਉਸ ਦਾ ਨਾਮ ਲੈ ਕੇ ਕੋਈ ਵੀ ਗੱਲ ਬੋਲ ਦਿੰਦਾ ਸੀ ਤਾਂ ਉਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਜਾਂਦੀ ਸੀ ਅਤੇ ਬਹੁਤੇ ਸਿੰਗਰ ਤਾਂ ਆਪਣਾ ਗੀਤ ਚਲਾਉਣ ਲਈ ਸਿੱਧੂ ਮੂਸੇਵਾਲੇ ਦਾ ਨਾਮ ਵੀ ਲੈਂਦੇ ਸੀ। ਤਾਂ ਸਿੱਧੂ ਮੂਸੇਵਾਲੇ ਤੋਂ ਬਾਅਦ ਨਿੱਕੇ ਸਿੱਧੂ ਦੇ ਹਿੱਸੇ ਉਹ ਪਪੂਲੈਰਿਟੀ ਆਈ ਹੈ ਜੋ ਵੱਡੇ ਵੱਡੇ ਸਿੰਗਰ ਆਪਣੇ 10 ਤੇ 15 ਸਾਲਾਂ ਦੇ ਵਿੱਚ ਨਹੀਂ ਕਮਾ ਸਕੀ। ਇਸ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ ਲੋਕ ਟੈਕਨੋਲੋਜੀ ਦਾ ਇਸਤੇਮਾਲ ਸਹੀ ਕੰਮਾਂ ਲਈ ਘੱਟ, ਗਲਤ ਕੰਮਾਂ ਲਈ ਜ਼ਿਆਦਾ ਵਰਤਦੇ ਨੇ। ਜਿਵੇਂ ਕਿ ਬੀਤੇ ਦਿਨੀਂ ਇੱਕ ਟ੍ਰੈਂਡ ਚੱਲਿਆ ਹੋਇਆ ਸੀ ਤਸਵੀਰਾਂ ਬਣਾਉਣ ਦਾ, ਜੋ AI ਦੇ ਨਾਲ ਬਣਾਈਆਂ ਜਾ ਰਹੀਆਂ ਸੀ ਅਤੇ ਤੁਸੀਂ ਦੇਖਿਆ ਹੋਣਾ ਕਿ ਸਿੱਧੂ ਮੂਸੇਵਾਲੇ ਦੀਆਂ ਵੀ ਕੁਝ ਫੈਨ ਪੇਜਾਂ ਦੇ ਵੱਲੋਂ ਕੁਝ ਤਸਵੀਰਾਂ ਤਿਆਰ ਕੀਤੀਆਂ ਗਈਆਂ ਅਤੇ ਉੱਥੇ ਹੀ ਨਿੱਕੇ ਸਿੱਧੂ ਦੀ ਵੀ ਇੱਕ ਤਸਵੀਰ ਤਿਆਰ ਕੀਤੀ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਕਿਹਾ ਕਿ ਅਸੀਂ ਸਖਤ ਐਕਸ਼ਨ ਲਵਾਂਗੇ ਉਹਨਾਂ ਲੋਕਾਂ ਖਿਲਾਫ ਜੋ ਐਦਾਂ ਦੀਆਂ ਤਸਵੀਰਾਂ ਤਿਆਰ ਕਰ ਰਹੇ ਨੇ। ਅਤੇ ਇਹਨਾਂ ਤਸਵੀਰਾਂ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਆਪਣੀ ਉਸ ਵੀਡੀਓ ਦੇ ਵਿੱਚ ਨਿੱਕਾ ਸਿੱਧੂ ਆਪਣਾ ਇੱਕ ਸਟੈਚੂ ਤਿਆਰ ਕਰ ਰਿਹਾ ਹੈ ਅਤੇ ਇਹ ਵੀਡੀਓ AI ਦੇ ਨਾਲ ਤਿਆਰ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀ ਜਾ ਰਹੀ ਹੈ ਅਤੇ ਸਿੱਧੂ ਮੂਸੇਵਾਲੇ ਅਤੇ ਨਿੱਕੇ ਸਿੱਧੂ ਦੀਆਂ ਐਦਾਂ ਦੀਆਂ ਵੀਡੀਓਜ਼ ਤਿਆਰ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਫੇਮ ਖੱਟਿਆ ਜਾਂਦਾ ਹੈ ਅਤੇ ਕੁਝ ਲੋਕ ਕੁਝ ਵਿਊਆਂ ਖਾਤਰ ਐਦਾਂ ਦੀਆਂ ਵੀਡੀਓਜ਼ ਤਿਆਰ ਕਰਕੇ ਵਾਇਰਲ ਕਰਦੇ ਨੇ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਰਿਵਾਰ ਨੇ ਪਹਿਲਾਂ ਹੀ ਕਿਹਾ ਸੀ ਕਿ ਜੋ ਵੀ ਸਿੱਧੂ ਮੂਸੇਵਾਲੇ ਜਾਂ ਨਿੱਕੇ ਸਿੱਧੂ ਦੀਆਂ AI ਦੇ ਨਾਲ ਐਦਾਂ ਦੀਆਂ ਤਸਵੀਰਾਂ ਤਿਆਰ ਕਰੇਗਾ, ਅਸੀਂ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਅਤੇ ਐਦਾਂ ਦੇ ਘਟੀਆ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਵੀ ਚਾਹੀਦੀ ਹੈ, ਕਿਉਂਕਿ ਉਹ ਨਿੱਕੇ ਸਿੱਧੂ ਦੀਆਂ ਐਦਾਂ ਦੀਆਂ ਵੀਡੀਓਜ਼ ਤਿਆਰ ਕਰਦੇ ਨੇ ਜੋ ਨਾ ਦੇਖਣ ਯੋਗ ਹੈ। ਬਾਕੀ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਕੱਟੜ ਫੈਨ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।